ਝੂਠੇ ਮਾਨ ਕਹਾ ਕਰੈ, ਜਗ ਸੁਪਨੇ ਜਿਉ ਜਾਨ। ਇਨ ਮੈਂ ਕਸ ਤੇਰੋ ਨਾਹੀ, ਇਨ ਮੈਂ ਕਸ ਤੇਰੋ ਨਾਹੀ। ਨਾਨਕ ਕਹਿਓ ਬਖਾਨ। ਸਤਨਾਮ ਵਾਹਿਗੁਰੂ ਜੀ। ਸਿਰ ਕੰਪਿਓ ਪਗ ਡਗਮਗੈ, ਨੈਣ ਜੋਤ ਤੇ ਹੀਨ। ਕਹੋ ਨਾਨਕ ਇਹ ਬਿਧ ਭਈ ਤਉ ਨਾ ਹਰ ਰਸ ਲੀਨ। ਸਿਰ ਕੰਪਿਓ ਪਗ ਡਗਮਗੈ, ਨੈਣ ਜੋਤ ਤੇ ਹੀਨ। ਕਹੋ ਨਾਨਕ ਇਹ ਬਿਧ ਭਈ ਤਉ ਨ ਹਰ ਰਸ ਲੀਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀਓ, ਰਾਜਾਨ ਰਾਜਪਾਨ ਭਾਨ ਦੇਵਾਨ ਦੇਵ ਉਪਮਾ ਮਹਾਨ, ਚਬਰ ਛਤਰ ਤਖਤਾਂ ਦੇ ਮਾਲਕ, ਸਰਬ ਕਾਇਨਾਤ ਦੇ ਮਾਲਕ, ਸਰਬ ਸ਼ਕਤੀਆਂ ਦੇ ਮਾਲਕ, ਸਰਬ ਕਲਾ ਸਮਰੱਥ ਸਤਿਗੁਰੂ ਧੰਨ ਧੰਨ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਵਨ ਦਰਬਾਰ ਦੇ ਵਿੱਚ ਸਜ ਬੈਠੀ ਸਾਧ ਸੰਗਤ, ਵੱਡੇ ਭਾਗਾਂ ਵਾਲਿਓ, ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਸਰਵਣ ਕਰਕੇ ਗੁਰੂ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਸਾਧ ਸੰਗਤ ਪ੍ਰਾਪਤ ਕਰ ਰਹੇ ਹੋ। ਗੁਰੂ ਦੀ ਬਾਣੀ ਵਿਚਾਰ ਨਾਲ ਜੁੜੀਏ। ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ, ਨਾਮੇ ਸਰੂਪ ਗੁਰੂ ਨਾਨਕ ਸਾਹਿਬ ਜੀ ਬਖਸ਼ਿਸ਼ ਦੇ ਘਰ ਵਿੱਚ ਆ ਕਰਕੇ ਕਲਯੁਗ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਕੇ ਸਮਝਾ ਰਹੇ ਹਨ। ਸਿਰ ਕੰਪਿਓ ਪਗ ਡਗਮਗੇ, ਨੈਣ ਜੋਤ ਤੇ ਹੀਨ, ਕਹੋ ਨਾਨਕ ਬਿਧ ਭਈ ਤਉ ਨ ਹਰ ਰਸ ਲੀਨ। ਸਤਿਗੁਰੂ ਜੀ ਆਖਦੇ ਹਨ, ਹੇ ਭਾਈ ਵੇਖ, ਹੁਣ ਤੇਰਾ ਸਿਰ ਕੰਬਣ ਲੱਗ ਪਿਆ ਹੈ, ਪੈਰ ਥਿੜਕਣ ਲੱਗ ਪਏ ਹਨ, ਲੱਤਾਂ ਦੁਖਦੀਆਂ ਹਨ, ਪੈਰ ਸਰੀਰ ਦਾ ਭਾਰ ਨਹੀਂ ਚੱਲ ਰਿਹਾ।
ਅੱਖਾਂ ਨਜ਼ਰ ਤੋਂ ਅੰਨ੍ਹੀਆਂ ਹੋ ਰਹੀਆਂ ਹਨ। ਨਾਨਕ ਸਾਹਿਬ ਜੀ ਕਹਿ ਰਹੇ ਹਨ, ਅਜਿਹੀ ਹਾਲਤ ਹੋ ਗਈ ਹੈ ਤੇਰੀ, ਤਾਂ ਵੀ ਤੂੰ ਹਜੇ ਨਾਮ ਵਿੱਚ ਲੀਨ ਨਹੀਂ ਹੁੰਦਾ। ਕਹੋ ਨਾਨਕ ਬਿਧ ਭਈ ਤਉ ਨ ਹਰ ਰਸ ਲੀਨ, ਇੰਨਾ ਕੁਛ ਹੋ ਗਿਆ ਤੇਰੇ ਨਾਲ, ਫਿਰ ਵੀ ਤੂੰ ਪਰਮਾਤਮਾ ਦੇ ਨਾਮ ਦੇ ਵਿੱਚ ਲੀਨ ਨਹੀਂ ਹੁੰਦਾ। ਨਜ਼ਰ ਘਟ ਗਏ, ਸਰੀਰ ਦਾ ਬਲ ਘਟ ਗਿਆ ਹੈ, ਸਰੀਰ ਕਮਲਾਉਣ ਲੱਗ ਪਿਆ ਹੈ, ਸਿਰ ਕੰਬਣ ਲੱਗ ਪਿਆ ਹੈ, ਪਰ ਮਨੁੱਖ ਹਜੇ ਤੱਕ ਪਰਮਾਤਮਾ ਵੱਲ ਧਿਆਨ ਨਹੀਂ ਹੈ, ਉਸ ਵੱਲ ਲੀਨ ਨਹੀਂ ਹੁੰਦਾ। ਮਨੁੱਖ ਦਾ ਸਰੀਰ ਬਹੁਤ ਅੱਗੇ ਚਲਾ ਜਾਂਦਾ ਹੈ, ਪਰ ਮਾਨਸਿਕ ਪਕੜ ਬਹੁਤ ਪਿੱਛੇ ਰਹਿ ਜਾਂਦੀ ਹੈ। ਜਿਹੜੇ ਮਾਨਸਿਕ ਪਕੜ ਹੈ ਇਹ ਪਿੱਛੇ ਰਹਿ ਜਾਂਦੀ ਹੈ। ਸਰੀਰ ਚਲਿਆ ਗਿਆ, ਬਹੁਤ ਵੱਡਾ ਹੋ ਗਿਆ ਸਰੀਰ ਦਾ, ਪਰ ਮਾਲਕ ਜੀ ਕਹਿੰਦੇ ਹਨ, ਉਸ ਗਾਂ ਦੀ ਪੀੜਾ ਨੂੰ ਸਮਝਦੇ ਹੋਏ ਜਿਸ ਨੂੰ ਗੁੱਜਰ ਦਸਾਂ ਮੀਲਾਂ ਤੇ ਚਰਾਉਣ ਲਈ ਗਿਆ ਹੈ, ਪਰ ਉਸ ਦਾ ਬੱਚਾ ਘਰ ਵਿੱਚ ਹੈ। ਗਾਂ ਬੱਚਾ ਹੀ ਘਰ ਨਹੀਂ ਛੱਡ ਆਈ, ਆਪਣਾ ਦਿਲ ਵੀ ਪਿੱਛੇ ਛੱਡ ਆਈ ਹੈ। ਜਿਵੇਂ ਮਾਂ-ਬਾਪ ਦੇ ਬੱਚੇ ਘਰੇ ਹੁੰਦੇ ਨੇ, ਆਪ ਕਿਧਰੇ ਦੂਰ ਗਏ ਨੇ, ਪਿੱਛੇ ਧਿਆਨ ਬੱਚਿਆਂ ਵੱਲ ਹੈ, ਦਿਲ ਧਿਆਨ ਬੱਚਿਆਂ ਵੱਲ ਹੈ। ਇਸੇ ਤਰ੍ਹਾਂ ਸਰੀਰ ਨੂੰ ਬੁਢੇਪਾ ਅੱਗੇ ਲੈ ਗਿਆ ਹੈ, ਪਰ ਬਚਪਨ ਤੇ ਜਵਾਨੀ ਇੰਨੀ ਪਿਆਰੀ ਸੀ, ਮਨ ਇੱਥੇ ਹੀ ਹੈ ਕਿ ਬਚਪਨ ਮਿਲ ਜਾਵੇ, ਜਵਾਨੀ ਮਿਲ ਜਾਵੇ, ਮਨ ਇੱਥੇ ਖੜਾ ਹੈ। ਪਰ ਸਰੀਰ ਕਰਕੇ ਬੁਢੇਪਾ ਹੋ ਗਿਆ, ਅੱਗੇ ਲੈ ਗਿਆ ਸਰੀਰ। ਸਰੀਰ ਅੱਗੇ ਨਿਕਲ ਗਿਆ, ਪਰ ਮਨ ਉੱਥੇ ਹੀ ਅਟਕ ਗਿਆ ਹੈ। ਅਫਸੋਸ ਕਿ ਕਦੀ ਤਨ ਤੇ ਮਨ ਇਕੱਠੇ ਤੁਰਦੇ ਤਾਂ ਜੀਵਨ ਦਾ ਰੰਗ ਕੁਛ ਹੋਰ ਹੀ ਹੋਣਾ ਸੀ। ਮਨ ਕਿਤੇ ਹੋਰ ਤੁਰਿਆ ਫਿਰਦਾ ਰਿਹਾ, ਤਨ ਕਿਤੇ ਹੋਰ ਤੁਰਿਆ ਫਿਰਦਾ ਰਿਹਾ। ਇਸ ਕਰਕੇ ਆਪਸ ਵਿੱਚ ਮੇਲ ਨਹੀਂ ਖਾਧੀ। ਇਸ ਲਈ ਗੁਰੂ ਦੇ ਪਿਆਰੋ, ਤਨ ਨੂੰ ਕੁਦਰਤ ਨੇ ਅੱਗੇ ਖਿੱਚਿਆ ਹੈ, ਮਨ ਨੂੰ ਵਾਸਨਾ ਨੇ ਪਿੱਛੇ ਖਿੱਚਿਆ ਹੈ। ਇਸ ਖਿੱਚੋਤਾਨ ਵਿੱਚ ਮਨੁੱਖ ਬਹਿਬਲ ਹੋ ਗਿਆ। ਮਨ ਬੜਾ ਸ਼ਕਤੀਸ਼ਾਲੀ ਹੈ, ਇਹ ਤਨ ਨੂੰ ਮੱਤ ਦਿੰਦਾ ਹੈ ਕਿ ਮੈਂ ਤਾਂ ਅੱਗੇ ਨਹੀਂ ਜਾ ਸਕਦਾ, ਤੂੰ ਹੀ ਪਿੱਛੇ ਆ ਜਾ, ਤੂੰ ਚੰਗੇ ਸੂਰਮੇ ਲੈ, ਅੱਖਾਂ ਤੇ ਜਵਾਨੀ ਵਾਲੀ ਰੰਗਤ ਆਵੇ, ਤੂੰ ਰੰਗ ਖਰੀਦ, ਦਾੜ੍ਹੀ ਦਾ ਉਹੀ ਜਵਾਨੀ ਵਾਲਾ ਰੰਗ ਹੋਵੇ। ਵੇਖ ਇੰਨੇ ਇਮਾਨਦਾਰੀ ਨਾਲ ਮਿਹਨਤ ਕੀਤੀ। ਲਿਖਿਆ ਹੈ ਕਿ ਇੱਕ ਵਾਰ ਮੂੰਹ ਕਾਲਾ ਕਰ ਲੋ, ਸਾਲ ਭਰ ਫਿਰ ਲਾਉਣ ਦੀ ਜ਼ਰੂਰਤ ਨਹੀਂ, ਇੱਕ ਵਾਰੀ ਮੂੰਹ ਕਾਲਾ ਕਰ ਲੋ। ਵੇਖ ਸੰਨਿਆਸੀਆਂ ਦੇ ਨੁਸਖੇ ਕਿੰਨੇ ਚੰਗੇ ਬਣਾਏ ਹੋਏ ਹਨ, ਵੈਦਾਂ ਨੇ ਕਿੰਨੇ ਨੁਸਖੇ ਚੰਗੇ ਬਣਾਏ ਹੋਏ ਹਨ, ਇੱਕ ਸਾਲ ਮੁੜ ਕੇ ਲਾਉਣ ਦੀ ਲੋੜ ਨਹੀਂ, ਇੱਕ ਵਾਰੀ ਮੂੰਹ ਕਾਲਾ ਕਰ ਲੈ। ਇਹ ਸਭ ਤੇਰੇ ਵਾਸਤੇ ਹਨ ਕਿ ਤੂੰ ਵਾਪਸ ਜਵਾਨ ਹੋ ਸਕੇ। ਇਹ ਦਵਾਈ ਖਾ ਲਾ, ਤੂੰ ਜਵਾਨ ਹੋ ਜਾਏਗਾ, ਪਰ ਨਹੀਂ ਹੋ ਸਕਦਾ। ਇਹ ਮੂੰਹ ਤੇ ਕਾਲਸ ਲਾ ਲੈ, ਤੂੰ ਜਵਾਨ ਹੋ ਜਾਏਗਾ, ਨਹੀਂ ਹੋ ਸਕਦਾ। ਹੇ ਪਿਆਰੇ ਤਨ, ਤੂੰ ਇਹਨਾਂ ਉਪਾਵਾਂ ਦੀ ਬੇੜੀ ਚੜ੍ਹ ਕੇ ਮੇਰੇ ਪਾਸ ਆ, ਮੈਂ ਤੇਰੀ ਉਡੀਕ ਵਿੱਚ ਹਾਂ। ਅੱਗੇ ਮੌਤ ਕਹਿੰਦੀ ਹੈ, ਮੈਂ ਤੇਰੀ ਉਡੀਕ ਵਿੱਚ ਹਾਂ, ਤੂੰ ਉਪਾਅ ਕਰ, ਮੈਂ ਤੇਰੀ ਉਡੀਕ ਵਿੱਚ ਹਾਂ। ਤਨ ਉਪਰਾਲੇ ਕਰਦਾ ਹੈ ਪਰ ਪਿੱਛੇ ਨਹੀਂ ਜਾ ਸਕਦਾ, ਅੱਗੇ ਚਲਿਆ ਗਿਆ, ਅੱਗੇ ਚਲਿਆ ਗਿਆ। ਪਰ ਕੋਸ਼ਿਸ਼ ਇਹ ਵੀ ਹੈ ਦੁਨੀਆ ਦੀ ਮੈਂ ਅੱਗੇ ਵਧਾਂ, ਪਿੱਛੇ ਜਾਣ ਦੀ ਕੋਸ਼ਿਸ਼ ਨਹੀਂ। ਦੁਨੀਆ ਨੂੰ ਇਹ ਕੋਸ਼ਿਸ਼ ਹੈ ਮੈਂ ਦੂਜਿਆਂ ਨਾਲੋਂ ਮੈਂ ਅੱਗੇ ਜਾਵਾਂ, ਤਰੱਕੀ ਕਰਾਂ, ਪਰ ਇੱਕ ਸਰੀਰ ਕਰਕੇ ਇਹ ਹੈ ਕਿ ਮੈਂ ਪਿੱਛੇ ਜਾਵਾਂ, ਮੈਂ ਬੁਢੇਪਾ ਮੇਰੇ ਨੇੜੇ ਆ ਰਹੀ ਹੈ, ਮੈਂ ਪਿੱਛੇ ਜਾਵਾਂ। ਦੁਨਿਆਵੀ ਕਾਰੋਬਾਰ ਦੇ ਤਰੱਕੀ ਦੇ ਲਈ ਮੈਂ ਅੱਗੇ ਜਾਵਾਂ, ਮੈਂ ਜਵਾਨੀ ਦੇ ਲਈ ਅੱਗੇ ਜਾਵਾਂ, ਪਰ ਬੁਢੇਪਾ ਆ ਗਿਆ, ਸਰੀਰ ਨੇ ਬੁਢੇਪਾ ਲਿਆਂਦਾ, ਫਿਰ ਕਹਿੰਦਾ ਮੈਂ ਪਿੱਛੇ ਜਾਵਾਂ, ਨਹੀਂ ਹੋ ਸਕਿਆ। ਇੱਛਾ ਅੱਗੇ ਦੀ ਹੈ, ਅੱਗੇ ਨੂੰ ਜਾਣਾ। ਜਿਸ ਥਾਂ ਤੋਂ ਤੂੰ ਆਇਆ ਉਸ ਥਾਂ ਤੇ ਤੂੰ ਜਾਣਾ, ਅਸਾਂ ਵੀ ਉੱਥੇ ਜਾਣਾ, ਜਿੱਥੇ ਬੜੇ ਚਲੇ ਗਏ ਅਸਾਂ ਵੀ ਉੱਥੇ ਜਾਣਾ। ਜਿਸ ਥਾਂ ਦੇ ਉਡੀਕ ਕਰ ਰਿਹਾ ਹੈ ਉਸ ਥਾਂ ਤੇ ਅਸਾਂ ਵੀ ਉੱਥੇ ਜਾਣਾ।
ਇਸ ਲਈ ਸਿਰ ਕੰਬਦਾ ਹੈ ਪਰ ਡੋਲਦੇ ਹਨ, ਅੱਖਾਂ ਵਿੱਚ ਰੋਸ਼ਨੀ ਕੋਈ ਨਹੀਂ। ਹੁਣ ਤਾਂ ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ ਹੈ ਕਿ ਅਸੀਂ ਕੁਝ ਨਹੀਂ ਕਰ ਸਕਦੇ, ਡਾਕਟਰਾਂ ਨੇ ਕਹਿ ਦਿੱਤਾ। ਸਿਰ ਦਰਦ ਦੀ ਦਵਾ ਲੈ, ਪੇਟ ਦਰਦ ਦੀ ਦਵਾ ਲੈ, ਕਮਜ਼ੋਰੀ ਦੀ ਦਵਾ ਲੈ, ਪਰ ਬੁਢੇਪਾ ਜਿਸ ਮੌਤ ਦਾ ਸੁਨੇਹਾ ਹੈ ਉਸ ਮੌਤ ਦੀ ਕੋਈ ਦਵਾ ਨਹੀਂ। ਹਰ ਚੀਜ਼ ਦੀ ਦਵਾ ਬਣੇ ਨੇ, ਪਰ ਮੌਤ ਦੀ ਕੋਈ ਦਵਾ ਨਹੀਂ ਹੈ। ਕਿਸ ਕੀ ਪੂਜੇ ਔਦ ਤਿਸੈ ਕੌਣ ਰਾਖਸੀ, ਗੁਰੂ ਮਹਾਰਾਜ ਜੀ ਦਾ ਫਰਮਾਨ ਹੈ ਬਾਣੀ ਅੰਦਰ। ਮਹਾਰਾਜ ਕਹਿੰਦੇ ਨੇ, ਜਿਸ ਕੀ ਪੂਜੇ ਔਦ ਤਿਸੈ ਕੌਣ ਰਾਖਸੀ, ਵੈਦਕ ਅਨਕ ਉਪਾਵ ਕਹਾਂ ਲਉ ਭਖਸੀ। ਏਕੇ ਚੇਤ ਗਵਾਰ ਕਾਜ ਤੇਰਾ ਆਵਈ, ਹਰ ਹਾਂ ਬਿਨ ਨਾਵੈ ਤਨ ਛਾਰ ਬਿਰਥਾ ਸਭ ਜਾਵਈ। ਮਹਾਰਾਜ ਜੀ ਦਾ ਇਹ ਫਰਮਾਨ ਹੈ। ਅੱਗੇ ਤਾਂ ਮੌਤ ਹੈ, ਹੁਣ ਕੀ ਪ੍ਰਬੰਧ ਕਰੇਗਾ? ਐਸੀਆਂ ਅੱਖਾਂ ਜਿਨ੍ਹਾਂ ਨੂੰ ਕੋਈ ਬੰਦਾ ਵੀ ਵੇਖਣ ਲਈ ਰਾਜੀ ਨਹੀਂ, ਰੱਬ ਕਿਵੇਂ ਪ੍ਰਵਾਨ ਕਰੇਗਾ ਤੈਨੂੰ? ਤੇਰੀਆਂ ਅੱਖਾਂ ਡਾਕਟਰ ਠੀਕ ਕਰਨ ਨੂੰ ਤਿਆਰ ਨਹੀਂ, ਕਿਉਂਕਿ ਤੇਰੀਆਂ ਅੱਖਾਂ ਦੇ ਵਿੱਚ ਹੁਣ ਕੁਛ ਰਿਹਾ ਨਹੀਂ। ਫਿਰ ਕਹਿੰਦੇ ਵੀ ਲੜਕ ਦਣ ਤੇਰੀਆਂ ਲੱਤਾਂ ਥੜਥੜਾਉਂਦੀਆਂ ਨੇ, ਤੇਰੀਆਂ ਲੱਤਾਂ ਲੜਕਾਉਂਦਾ ਫਿਰਦਾ ਹੈ, ਝੜੇ ਹੋਏ ਤੇਰੇ ਦੰਦ ਕੰਬਦੇ ਨੇ ਗੁਰੂ ਦੇ ਪਿਆਰਿਓ। ਹੁਣ ਜਿਵੇਂ ਜਿਵੇਂ ਉਮਰ ਵੱਧਦੀ ਹੈ ਤਿਵੇਂ ਤਿਵੇਂ ਦੰਦ ਵੀ ਥੱਲੇ ਡਿੱਗਦੇ ਜਾਂਦੇ ਨੇ। ਕੋਸ਼ਿਸ਼ ਕਰਦਾ ਹੈ ਮੈਂ ਨਵੇਂ ਦੰਦ ਲਾ ਦੇਵਾਂ, ਪਰ ਉਹ ਨਵੇਂ ਦੰਦ ਨਾਲ ਕੰਮ ਨਹੀਂ ਬਣੇ। ਉਹ ਨਵੇਂ ਦੰਦ ਕੰਮ ਨਹੀਂ ਕਰ ਸਕਦੇ ਜਿਹੜੇ ਪਰਮਾਤਮਾ ਨੇ ਦਿੱਤੇ ਹੋਏ ਦੰਦਾਂ ਨੇ ਕੰਮ ਕਰਨੇ ਨੇ। ਉਸ ਦੀ ਸਫਾਈ ਰੋਜ਼ ਕਰਨੀ ਪੈਣੀ ਹੈ, ਰੋਜ਼ ਲਾਉਣੇ ਪੈਣਗੇ, ਸਫਾਈ ਕਰਨੀ ਪੈਣੀ। ਨਹੀਂ ਕਰੇਗਾ ਜਾੜਾਂ ਦੇ ਵਿੱਚ ਗੰਦ ਫਸ ਜਾਣਗੇ, ਬਿਮਾਰੀ ਲੱਗ ਜਾਣਗੇ। ਪਰ ਪਰਮਾਤਮਾ ਨੇ ਜਿਹੜੇ ਦੇਖੋ ਵੀ ਜਾੜਾਂ ਦੇ ਵਿੱਚੋਂ ਹੀ ਕਹਿੰਦੇ ਵੀ ਦੰਦ ਤਿਆਰ ਕਰ ਦਿੱਤੇ ਨੇ, ਉਹਦੀ ਕੋਈ ਕਦਰ ਹੀ ਨਹੀਂ ਕੀਤੀ ਨੇ।
ਪੱਕੇ ਹੀ ਫਿੱਟ ਕਰਕੇ ਦਿੱਤਾ ਹੋਇਆ। ਸਮੇਂ ਦੇ ਮੁਤਾਬਕ ਇਹਨੇ ਆਪਣੇ ਆਪ ਆਉਣਾ ਤੇ ਆਪਣੇ ਆਪ ਝੜਨਾ ਤੇ ਦੁਬਾਰੇ ਫਿਰ ਆਉਣਗੇ। ਪਹਿਲੀ ਵਾਰ ਆਏ, ਝੜ ਗਏ, ਦੂਸਰੀ ਵਾਰ ਆਏ ਗੁਰੂ ਦੇ ਪਿਆਰੇ, ਫਿਰ ਸਮੇਂ ਦੇ ਮੁਤਾਬਕ ਝੜ ਗਏ। ਸਮੇਂ-ਸਮੇਂ ਦੇ ਮੁਤਾਬਕ ਉਹਨਾਂ ਨੂੰ ਵੀ ਝੜਨਾ ਪਿਆ। ਕਿਸੇ ਨੂੰ ਬਿਮਾਰੀ ਲੱਗ ਗਈ, ਕੋਈ ਰੇਸੇ ਦੀ ਬਿਮਾਰੀ ਕਾਰਨ ਦੰਦ ਝੜਨ ਲੱਗ ਗਏ, ਕੋਈ ਨਾ ਕੋਈ ਬਿਮਾਰੀ ਲੱਗ ਗਈ, ਕੋਈ ਦੰਦਾਂ ਨੂੰ ਕੀੜੇ ਲੱਗ ਗਏ। ਸਰੀਰ ਦੇ ਵਿੱਚੋਂ ਕਿ ਦੇਖੋ ਵੀ ਦੰਦਾਂ ਨੂੰ ਵੀ ਕੀੜੇ ਲੱਗ ਜਾਂਦੇ ਨੇ, ਕਿਉਂਕਿ ਸਾਡੇ ਸਰੀਰ ਦੇ ਵਿੱਚ ਵੀ ਕੀੜੇ ਨੇ, ਕਈ ਤਰ੍ਹਾਂ ਦੇ ਕੀੜੇ ਨੇ ਸਾਡੇ ਸਰੀਰ ਦੇ ਵਿੱਚ ਵੀ। ਇਸ ਲਈ ਕਹਿੰਦੇ ਵੀ ਤੇਰੇ ਦੰਦ ਸਭ ਕਹਿੰਦੇ ਵੀ ਝੜ ਗਏ, ਕੰਬਦੇ ਹੱਥ ਹੁਣ ਤਾਂ ਪੁੱਤਰ ਪੋਤਰੇ ਵੀ ਕਹਿੰਦੇ ਵੀ ਸੁਣ ਕੇ ਜਵਾਬ ਦਿੰਦੇ ਨੇ, ਤੇਰੇ ਕਹਿੰਦੇ ਵੀ ਬੋਲ ਵਿੱਚੋਂ ਆਵਾਜ਼ ਵੀ ਥਰਥੜਾਉਂਦੇ ਨੇ। ਆਸ ਕਰਦਾ ਕਰਦਾ ਹੈ ਪੁੱਤਰ ਦੀ, ਪੋਤਰਿਆਂ ਦੀ, ਧੀਆਂ ਦੀ ਆਸ, ਨੂੰਹ ਪੁੱਤਾਂ ਦੀ ਆਸ ਰੱਖਦਾ ਹੈ, ਪਰ ਕੋਈ ਆਸ ਨਹੀਂ, ਕੋਈ ਆਸਰਾ ਦੇਣ ਵਾਲਾ ਨਹੀਂ ਹੈ। ਪਾਲਿਆ ਸੀ, ਬਣਾਇਆ ਸੀ ਆਸ ਕਰਕੇ, ਪਰ ਕੋਈ ਆਸਰਾ ਨਹੀਂ। ਸਭ ਤੇਰੀ ਆਵਾਜ਼ ਸੁਣ ਕੇ ਜਵਾਬ ਦਿੰਦੇ, ਸਪਸ਼ਟ ਹੈ ਕਿ ਤੈਨੂੰ ਪ੍ਰਵਾਨ ਹੀ ਨਹੀਂ ਕਰਦਾ ਕੋਈ। ਜਦ ਤੂੰ ਪਰਮਾਤਮਾ ਨੂੰ ਪ੍ਰਵਾਨ ਨਹੀਂ ਕੀਤਾ ਤੇ ਤੈਨੂੰ ਵੀ ਕਿਸੇ ਨੇ ਪ੍ਰਵਾਨ ਨਹੀਂ ਕੀਤਾ। ਪਰਮਾਤਮਾ ਦਾ ਨਾਮ ਤੂੰ ਜਪਿਆ ਨਹੀਂ, ਤੈਨੂੰ ਕਿਸੇ ਨੇ ਪ੍ਰਵਾਨ ਨਹੀਂ ਕੀਤਾ। ਜੇ ਤੂੰ ਪਰਮਾਤਮਾ ਦੇ ਨਾਮ ਨੂੰ ਪ੍ਰਵਾਨ ਕਰ ਲੈਂਦਾ ਤੇ ਤੈਨੂੰ ਵੀ ਸਾਰਿਆਂ ਨੇ ਪ੍ਰਵਾਨ ਕਰਨਾ ਸੀ। ਧੀ ਪੁੱਤ ਨਾ ਸਾਂਭਦੇ, ਤੈਨੂੰ ਹੋਰ ਸਾਂਭ ਲੈਂਦੇ, ਸੇਵਾ ਸਿਮਰਨ ਦੇ ਵਿੱਚ ਜੁੜ ਜਾਂਦਾ, ਤੇਰੇ ਸੇਵਕ ਬਣ ਜਾਂਦੇ, ਤੈਨੂੰ ਸਾਂਭਣ ਵਾਲੇ ਬਣ ਜਾਂਦੇ। ਇਸ ਲਈ ਰੱਬ ਕਿਵੇਂ ਪ੍ਰਵਾਨ ਕਰੇਗਾ? ਗੁਰਬਾਣੀ ਵਿੱਚ ਇੱਕ ਦਿਲਾਸਾ ਹੈ ਕਿ ਬੇਸ਼ੱਕ ਤੂੰ ਐਸਾ ਜੁਆਰੀਆ ਹੈ ਜਿਸ ਨੇ ਆਪਣਾ ਸਭ ਕੁਝ ਹੀ ਲੁਟਾ ਦਿੱਤਾ ਹੈ। ਜ਼ਬਾਨੀ ਇੱਕ ਜੁਆਰੀ ਹੈ, ਇਹਨੇ ਆਪਣਾ ਸਭ ਕੁਝ ਲੁਟਾਤਾ ਜਦੋਂ ਹਾਰ ਗਿਆ। ਜ਼ਿੰਦਗੀ ਬਾਜੀ ਖੇਡਦਾ ਰਿਹਾ, ਇੱਕ ਦਿਨ ਕੋਈ ਜਿੱਤ ਕੇ ਚਲਿਆ ਗਿਆ, ਕੋਈ ਹਾਰ ਗਿਆ। ਜਿੱਤਣ ਵਾਲੇ ਹੱਸ ਕੇ ਚਲੇ ਗਏ, ਹਾਰਨ ਵਾਲੇ ਉਦਾਸ ਹੋ ਕੇ ਸੰਸਾਰ ਚੋਂ ਤੁਰ ਗਏ।
ਹਾਰਨ ਦਾ ਕਾਰਨ ਉਦੋਂ ਪਤਾ ਲੱਗਿਆ ਜਦੋਂ ਬੰਦਾ ਹਾਰਿਆ। ਜਿੱਤਣ ਦਾ ਕਾਰਨ ਉਦੋਂ ਪਤਾ ਲੱਗਿਆ ਜਦੋਂ ਬੰਦੇ ਨੇ ਜੀਵਨ ਬਾਜੀ ਜਿੱਤੀ ਹੈ, ਪਹਿਲਾਂ ਨਹੀਂ। ਮੈਦਾਨ ਦੇ ਵਿੱਚ ਸਭ ਖੇਡਦੇ ਨੇ, ਇੱਕ ਦੂਜੇ ਨੂੰ ਵੇਖਦੇ ਨੇ, ਕੌਣ ਹਾਰੇਗਾ ਕੌਣ ਜਿੱਤੇਗਾ, ਪਰ ਇੱਕ ਹਾਰਦਾ ਇੱਕ ਜਿੱਤਦਾ ਹੈ। ਜੀਵਨ ਕਲਾ ਬਾਜੀ ਸੰਸਾਰ ਵਿੱਚ ਕੋਈ ਹਾਰ ਜਾਂਦਾ, ਕੋਈ ਜਿੱਤ ਜਾਂਦੇ ਨੇ। ਇਸ ਲਈ ਆਪਣੇ ਦ੍ਰੋਪਦੀ ਆਪਣਾ ਘਰ ਬਾਰ, ਫਿਰ ਵੀ ਇੱਕ ਚੀਜ਼ ਤੇਰੇ ਪਾਸ ਬਚੀ ਹੈ, ਉਹ ਰੱਬ ਨੂੰ ਪ੍ਰਵਾਨ ਹੋ ਸਕਦੀ ਹੈ, ਉਹ ਹੈ ਰੱਬ ਦਾ ਸਿਮਰਨ। ਜਿਵੇਂ ਤੂੰ ਬੀਤੀ ਜਵਾਨੀ ਤੇ ਪਛਤਾਵਾ ਕਰ ਰਿਹਾ ਹੈ, ਜਿਵੇਂ ਬਚਪਨ ਨੂੰ ਯਾਦ ਕਰ ਰਿਹਾ ਹੈ, ਉਸੇ ਸ਼ਕਤੀ ਨਾਲ ਰੱਬ ਨੂੰ ਯਾਦ ਕਰ। ਫਰੀਦ ਸਾਹਿਬ ਜੀ ਨੇ ਸਾਨੂੰ ਸਮਝਾਉਣਾ ਕੀਤਾ, ਸਮਝਾ ਰਹੇ ਨੇ ਫਰੀਦ ਸਾਹਿਬ ਜੀ, ਫਰੀਦਾ ਕਾਲੀ ਜਿਨੇ ਨਾ ਰਾਵਿਆ ਧੌਲੀ ਰਾਵੈ ਕੋਏ, ਕਰ ਸਾਈਂ ਸਿਉ ਪਿਰਹੜੇ ਰੰਗ ਨਵੇਲਾ ਹੋਏ। ਫਰੀਦਾ ਕਾਲੀ ਜਿਨੇ ਨਾ ਰਾਵਿਆ। ਇਸ ਲਈ ਗੁਰੂ ਦੇ ਪਿਆਰਿਓ, ਜਵਾਨੀ ਸੀ ਉਦੋਂ ਕਹਿੰਦੇ ਵੀ ਪਰਮਾਤਮਾ ਦਾ ਨਾਮ ਨਹੀਂ ਲੈਂਦਾ, ਉਦੋਂ ਆਪ ਦੀ ਮਸਤੀ ਵਿੱਚ ਹੀ ਤੁਰਿਆ ਫਿਰਦਾ, ਆਪ ਦੀ ਜਵਾਨੀ ਦੀ ਹੰਕਾਰ ਵਿੱਚ ਹੀ ਤੁਰਿਆ ਫਿਰਦਾ। ਫਿਰ ਕਹਿੰਦੇ ਰੱਬ ਨੂੰ ਕੀ ਕੌਣ ਜਾਣਦਾ ਹੈ? ਜਦੋਂ ਜਵਾਨੀ ਟੱਪੀ ਥੋੜਾ ਚਿਰ ਬਾਅਦ ਇਹੀ ਜਵਾਨੀ ਰੋਣ ਲੱਗ ਪਈ। ਬਚਪਨ ਤੋਂ ਜਵਾਨੀ ਵਿੱਚ ਆਇਆ, ਰੋਂਦਾ ਰੋਂਦਾ ਜਵਾਨੀ ਵਿੱਚ ਆਇਆ, ਜਵਾਨੀ ਵਿੱਚ ਹੱਸ ਖੇਡ ਕੇ ਮਸਤੀਆਂ ਕੀਤੀਆਂ, ਥੋੜੇ ਚਿਰ ਬਾਅਦ ਫਿਰ ਰੋਣਾ ਹੋ ਗਿਆ। ਸਾਰੀ ਜ਼ਿੰਦਗੀ ਰੋਣਾ ਪੱਲੇ ਪਾ ਕੇ ਚਲਿਆ ਗਿਆ। ਕਈ ਸੰਸਾਰ ਦੇ ਵਿੱਚ ਰੋਂਦੇ ਰੋਂਦੇ ਹੱਸ ਪੈਂਦੇ ਨੇ, ਹੱਸਦੇ ਹੱਸਦੇ ਚਲੇ ਜਾਂਦੇ ਨੇ। ਰੋਂਦੇ ਰੋਂਦੇ ਜਵਾਨ ਹੋਏ, ਜਵਾਨੀ ਬੇਅਰਥ ਨਹੀਂ ਜਾਣ ਦਿੱਤੀ, ਪਰਮਾਤਮਾ ਦੇ ਲੇਖੇ ਲਾ ਦਿੱਤੇ। ਅੱਗੇ ਰੋਣਾ ਨਹੀਂ ਹੋਇਆ ਉਹਨਾਂ ਦਾ, ਉਹਨਾਂ ਦਾ ਰੋਣਾ ਨਹੀਂ ਹੋਇਆ ਜਿਨ੍ਹਾਂ ਨੇ ਆਪਣੀ ਜਵਾਨੀ ਸਾਂਭ ਲਈ, ਪਰਮਾਤਮਾ ਦੇ ਭਜਨ ਬੰਦਗੀ ਦੇ ਵਿੱਚ ਲੀਨ ਹੋ ਗਏ, ਸਾਧ ਸੰਗਤ ਵਿੱਚ ਜੁੜ ਗਏ। ਉਹਨਾਂ ਦਾ ਅੱਗੇ ਜਾ ਕੇ ਰੋਣਾ ਵੀ ਨਹੀਂ ਹੋਏਗਾ, ਅੱਗੇ ਵੀ ਉਹ ਹੱਸਦੇ ਹੱਸਦੇ ਪਰਮਾਤਮਾ ਦੇ ਘਰ ਤੱਕ ਪਹੁੰਚ ਜਾਣਗੇ।
ਆਪਣਾ ਘਰ ਮੱਲ ਲੈਣਗੇ। ਇਸ ਲਈ ਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਹਨ। ਸਤਿਗੁਰੂ ਜੀ ਦਾ ਜੋ ਅੱਜ ਦਾ ਫਰਮਾਨ ਸੀ, ਸਿਰ ਕੰਪਿਓ ਪਗ ਡਗਮਗੇ, ਨੈਣ ਜੋਤ ਤੇ ਹੀਨ, ਕਹੋ ਨਾਨਕ ਇਹ ਬਿਧ ਭਈ ਤਉ ਨ ਹਰ ਰਸ ਲੀਨ। ਇਹ ਸੁਨੇਹਾ ਸਤਿਗੁਰੂ ਜੀ ਨੇ ਸਾਨੂੰ ਦਿੱਤਾ ਹੈ ਵੀ ਆਪਣੇ ਆਪ ਨੂੰ ਬਚਾ ਲੈ, ਨਹੀਂ ਤਾਂ ਜ਼ਿੰਦਗੀ ਬਾਜੀ ਹਾਰ ਕੇ ਚਲਿਆ ਜਾਏਗਾ। ਕੋਈ ਕਿਸੇ ਨੇ ਤੇਰੀ ਬਾਤ ਨਹੀਂ ਪੁੱਛਣੀ।